ਕਰਾਂਗੇ। MLA ਸਾਹਿਬ, ਤਿਆਰੀ ਕਿਸ ਤਰ੍ਹਾਂ ਦੀ? 4 ਸਾਲ ਹੋ ਗਏ ਤੁਹਾਡੀ ਕਾਰਗੁਜ਼ਾਰੀ ਨੂੰ, ਹੁਣ ਲੋਕ ਕਿਸ ਤਰ੍ਹਾਂ ਦੇਖਣਗੇ, ਵੋਟਾਂ ਪਿੰਡਾਂ ਦੇ ਵਿੱਚ ਮੰਗਣ ਜਾਓਗੇ ਹੁਣ ਤੁਸੀਂ?
ਤੇ ਉਹ ਅਸੀਂ ਆਪਣੀ ਗੱਲ ਪਿੰਡਾਂ ਦੇ ਵਿੱਚ ਲੈ ਕੇ ਜਾਵਾਂਗੇ। ਤੇ ਜਿਵੇਂ ਤੁਸੀਂ ਦੱਸਿਆ ਕਿ 25 ਬਲਾਕ ਸੰਮਤੀਆਂ ਨੇ ਔਰ 3 ਜ਼ਿਲ੍ਹਾ ਪਰਿਸ਼ਦ ਨੇ। ਅਚਲ ਦੇ ਵਿੱਚ ਪੰਚਾਇਤ ਘਰ ਦੇਖੋ ਕਿੰਨਾ ਸ਼ਾਨਦਾਰ ਬਣ ਗਿਆ ਜੀ। ਸੋ ਇਹ ਕੰਮ ਕੀਤਾ ਨਜ਼ਰ ਆਉਂਦਾ ਜੀ। ਉਹ ਸਾਰੀਆਂ ਗੱਲਾਂ ਅਸੀਂ ਸੰਗਤ ਕੋਲੇ ਜਾ ਕੇ ਰੱਖਾਂਗੇ। ਔਰ ਜਿਹੜੀ ਪਿਛਲੀ ਬਲਾਕ ਸੰਮਤੀ ਜ਼ਿਲ੍ਹਾ ਪਰਿਸ਼ਦ ਇਲੈਕਸ਼ਨ ਨਾਭਾ 'ਚ ਹੋਈ ਸੀ, ਉਹ ਇਲੈਕਸ਼ਨ ਥੋੜ੍ਹਾ ਸੀ ਜੀ, ਉਹ ਤਾਂ ਗੁੰਡਾ ਰਾਜ ਸੀਗਾ ਜੀ। ਬੂਥ ਕੈਪਚਰਿੰਗ, ਧੱਕੇ ਨਾਲ ਕੈਂਡੀਡੇਟ ਜਿਤਾਏ ਸੀਗੇ। ਇਹ ਆਪੋਜੀਸ਼ਨ ਵਾਲੇ ਨੇ ਖਾਮਖਾ ਇੱਕ ਬਿਆਨ ਜਾਂ ਇਹਨਾਂ ਦਾ ਟ੍ਰੈਂਡ ਹੈ ਜੀ ਵੀ ਦੇਖੋ ਧੱਕਾ ਕਰਨਗੇ ਜੀ, ਜ਼ੋਨ ਬਦਲਾਤੇ ਜੀ।
ਜਿਵੇਂ ਹੁਣ ਤੁਸੀਂ ਦਿੱਤਾ ਹੁਣ ਬਿਆਨ ਨਾ,
ਨਹੀਂ ਨਹੀਂ, ਮੈਂ ਗੱਲ ਕਰਦਾ ਜੀ, ਇਹ ਟ੍ਰੈਂਡ ਹੈ ਜੀ, ਆਪੋਜੀਸ਼ਨ ਪਾਰਟੀਆਂ ਦਾ ਟ੍ਰੈਂਡ ਆ। ਮੈਂ ਸਰਪੰਚੀ ਦੀ ਗੱਲ ਕਰਦਾ, 142 ਪਿੰਡ ਨੇ, 42 ਪਿੰਡਾਂ 'ਚ ਸਰਬਸੰਮਤੀ ਹੋਈ ਹੈ ਜੀ। ਇਹ ਆਪਣੇ ਆਪ 'ਚ ਬਹੁਤ ਵੱਡੀ ਗੱਲ ਆ, ਅੱਜ ਤੱਕ ਤੇ ਇਤਿਹਾਸ 'ਚ ਹੋਈ ਨਹੀਂ ਜੀ।
ਹੁਣ ਦੱਸੋ ਨਾ, 141 ਪਿੰਡਾਂ ਦੀਆਂ ਜਿਹੜੀ ਚੋਣ ਹੋਣ ਜਾ ਰਹੀ ਹੈ ਬਲਾਕ ਸੰਮਤੀ ਜ਼ਿਲ੍ਹਾ ਪਰਿਸ਼ਦ, 141 ਪਿੰਡ ਨੇ ਤੇ 41 ਪਿੰਡਾਂ 'ਚ ਹੁਣ ਦੇਵ ਮਾਨ ਧੱਕਾ ਕਰਾਊਗਾ ਕਿ ਫਿਰ ਵਿਰੋਧੀ ਕਹਿਣਗੇ ਧੱਕਾ ਹੋਇਆ?
ਅਸੀਂ ਤਾਂ ਪਿਆਰ ਵਾਲੇ ਬੰਦੇ ਆ ਜੀ, ਨਿਮਰਤਾ ਵਾਲੇ ਬੰਦੇ ਆ ਜੀ। ਤੁਸੀਂ ਦੇਖਿਆ ਕਦੇ ਵਿਧਾਨ ਸਭਾ ਨਾਭਾ 'ਚ ਕਿਸੇ ਦੇ ਨਜਾਇਜ਼ ਪਰਚਾ ਪਿਆ ਹੋਵੇ ਜੀ? ਤੁਸੀਂ ਦੇਖਿਆ ਕਦੇ ਕਦੇ ਕੋਈ ਗੁੰਡਾਗਰਦੀ ਕਿਸੇ ਨਾਲ ਕੀਤੀ ਹੋਵੇ ਜੀ? ਇਹ ਸਮਝ ਆ।
ਤਾਂ ਪ੍ਰਸ਼ਾਸਨ ਬਦਲਣ ਦੀ ਕੀ ਲੋੜ ਪੈਗੀ ਜੇ ਫਿਰ ਤੁਸੀਂ ਧੱਕਾਸ਼ਾਹੀ ਨਹੀਂ ਕਰਨੀ? ਫਿਰ ਉਹ ਪ੍ਰਸ਼ਾਸਨ ਕਿਉਂ ਰੱਖਿਆ, ਸਾਰਾ ਪ੍ਰਸ਼ਾਸਨ ਕਿਉਂ ਬਦਲਿਆ ਗਿਆ?
ਦੇਖੋ
ਤੁਸੀਂ ਕਹਿੰਦੇ ਧੱਕਾਸ਼ਾਹੀ ਨਹੀਂ ਕਰਨੀ, ਧੱਕਾਸ਼ਾਹੀ ਲਈ ਪ੍ਰਸ਼ਾਸਨ ਬਦਲਿਆ।
ਦੇਖੋ, ਕਈ ਪਹਿਲ ਦੇ ਆਧਾਰ ਤੇ ਕੰਮ ਕਰੀਦਾ,
ਇੱਕ ਗੱਲ ਕਲੀਅਰ ਕਰੋ, ਜਿਹੜੀ ਵੋਟਾਂ ਪੈਣੀਆਂ ਨੇ ਬੈਲਟ ਪੇਪਰ ਨਾਲ ਪੈਣੀਆਂ ਨੇ ਜਾਂ EVM ਮਸ਼ੀਨਾਂ ਨਾਲ ਪੈਣੀਆਂ ਨੇ?
ਇਹ ਬੈਲਟ ਪੇਪਰ ਨਾਲ ਪੈਂਦੀਆਂ ਨੇ ਜੀ।
ਫਿਰ ਤਾਂ ਧੱਕਾ ਤੁਸੀਂ ਕਰੋਗੇ ਪੱਕਾ।
ਨਹੀਂ ਨਹੀਂ ਨਹੀਂ, ਤੁਸੀਂ ਪਹਿਲਾਂ ਪੁਰਾਣੀਆਂ ਇਲੈਕਸ਼ਨਾਂ ਦੇਖੀਆਂ ਨਾ ਜੀ, ਸਾਡੀ ਇਲੈਕਸ਼ਨ ਬੜੀ ਫੇਅਰ ਹੋਏਗੀ ਜੀ, ਤੁਸੀਂ ਦੇਖ ਲਿਓ ਜੀ, ਤੁਸੀਂ ਮੇਰੇ ਨਾਲ ਹੀ ਰਹਿਣਾ ਜੀ।
ਤੁਹਾਡਾ ਚਿਹਰਾ ਦੱਸ ਰਿਹਾ, ਲੱਗਦਾ ਨਹੀਂ ਮਾਨ ਸਾਹਿਬ ਨਾ।
ਨਹੀਂ ਨਹੀਂ ਨਹੀਂ, ਦੇਖੋ ਤੁਸੀਂ ਮੇਰੇ ਨਾਲ ਹੀ ਰਹੋ, ਤੁਸੀਂ ਕਵਰ ਕਰਦੇ ਹੋ, ਤੁਸੀਂ ਮੇਰੇ ਨਾਲ ਹੀ ਰਹਿਣਾ, ਦੇਖ ਲਿਓ ਜੀ ਕਿਹੜਾ ਧੱਕਾ ਕਰ, ਅਸੀਂ ਤਾਂ ਆਪਦੇ ਕੰਮ ਦੀ ਗੱਲ ਕਰਾਂਗੇ ਜੀ।
ਤੁਸੀਂ ਆਤਿਸ਼ਬਾਜ਼ੀਆਂ ਚਲਾਓਗੇ, ਹਟਦੇ ਨਹੀਂ, ਵਿਉਂਤਬੰਦੀ ਬਣਾ ਲਈ ਤੁਸੀਂ ਕਹਿੰਦੇ।
ਨਹੀਂ, ਹੁਣ ਤੁਸੀਂ ਮੀਡੀਆ ਵਾਲੇ ਨਾ ਜਾਣਬੁੱਝ ਕੇ ਤੁਸੀਂ ਅਖਾੜਾ ਭਖਾਉਣਾ ਚਾਹੁੰਦੇ ਹੋ ਵੀ ਕੁਛ ਨਾ ਕੁਛ ਰੌਲਾ ਰੱਪਾ ਪਵੇ, ਪਰ ਮੈਂ ਆਪੋਜੀਸ਼ਨ ਵਾਲਿਆਂ ਨੂੰ, ਅਕਾਲੀ ਦਲ ਕਾਂਗਰਸ
ਵਿਰੋਧੀ ਤਾਂ ਡਰੇ ਬੈਠੇ ਨੇ, ਕਹਿੰਦੇ ਪ੍ਰਸ਼ਾਸਨ ਚੇਂਜ ਕਰਾ ਲਿਆ, ਦੇਵ ਮਾਨ ਨੇ ਧੱਕਾ ਹੋਊਗਾ, ਕਹਿੰਦੇ ਉਮੀਦਵਾਰ ਇਹਨਾਂ ਖੜੇ ਕਰੋ, ਛੱਡੋ, ਕਹਿੰਦੇ ਇਹਨਾਂ ਨੂੰ ਐਕਟ ਦੇ ਦਿਓ।
ਵਿਰੋਧੀ ਪਿਛਲਾ ਟਰੈਪ ਰਿਕਾਰਡ ਕਢਾ ਕੇ।
ਤੁਸੀਂ DSP ਬੜਾ ਘੈਂਟ ਲਿਆਂਦਾ, ਉਹਦਾ ਖੰਘਣ ਨਹੀਂ ਦੇਣਾ ਉਹਨੇ ਕਿਸੇ ਨੂੰ।
ਨਹੀਂ ਨਹੀਂ ਬਲ ਸਾਹਿਬ, ਇੱਥੇ ਤਿੰਨ ਥਾਣੇ ਆ, ਤਿੰਨਾਂ 'ਚ ਹੀ SHO ਰਹੇ ਨੇ ਜੀ। ਹੁਣ ਬਤੌਰ DSP ਬਣ ਕੇ ਆਏ ਆ, ਬੜੇ ਸੁਲਝੇ ਹੋਏ ਸਿਆਣੇ ਨੇ ਜੀ, ਹਰੇਕ ਦੀ ਗੱਲ ਸੁਣਦੇ ਆ। ਉਹਨਾਂ ਦੀ ਜਾਣ ਪਛਾਣ ਕਾਂਗਰਸੀਆਂ ਨਾਲ ਵੀ ਹੈ, ਅਕਾਲੀ ਦਲ ਵਾਲਿਆਂ ਨਾਲ ਵੀ ਹੈ। ਤੇ ਚਲੋ ਹੁਣ ਆਪ ਪਾਰਟੀ ਨਹੀਂ, ਦੇਖੋ ਅਫਸਰ ਜਿਹੜਾ ਹੁੰਦਾ ਨਾ ਜੀ, ਅਫਸਰ ਨੇ ਫਿਰ ਕਾਨੂੰਨ ਦੇ ਮੁਤਾਬਕ ਕੰਮ ਕਰਨਾ ਹੁੰਦਾ ਜੀ।
ਇਹਨਾਂ ਨੂੰ ਤਾਂ ਆਪ ਨਾਲ ਵੱਧ ਆ।
ਅਸੀਂ ਪਹਿਲਾਂ ਮੈਡਮ ਮਨਦੀਪ ਕੌਰ ਜੀ ਰਹੇ ਆ ਜੀ, ਬੜਾ ਫੇਰ ਕਦੇ ਪੁੱਛੇ ਉਹਨਾਂ ਨੂੰ ਜੀ, ਕਦੇ ਕੋਈ ਇੰਟਰਫੇਰੈਂਸ ਨਹੀਂ ਜੀ, ਕਦੇ ਇਹ ਨਹੀਂ ਕਿਹਾ ਕਿ ਇਹਨੂੰ ਐਂ ਕਰਦੇ, ਉਹਨੂੰ ਐਂ ਕਰਦੇ। ਜੋ ਕਾਨੂੰਨ ਮੁਤਾਬਕ ਸਹੀ ਗੱਲ ਬਣਦੀ ਹੈ ਨਾ ਜੀ, ਤੇ ਉਹ ਉਹੀ ਹੁੰਦਾ ਜੀ।
ਕਹਿੰਦੇ ਦੇਵ ਮਾਨ ਨੇ DSP ਲਈ ਲਿਸਟ ਭੇਜਤੀ, 15 ਤੋਂ 18 ਸੀਟਾਂ ਸਾਨੂੰ ਬਲਾਕ ਸੰਮਤੀ ਦੀਆਂ ਤੇ 2 ਜ਼ਿਲ੍ਹਾ ਪਰਿਸ਼ਦ ਦੀਆਂ ਆਉਣੀਆਂ ਚਾਹੀਦੀਆਂ ਨੇ, ਕਿਸੇ ਤਰੀਕੇ ਨਾਲ ਲਿਆ ਕੇ ਦਿਓ।
ਇਹ ਸੂਤਰ ਦੱਸ ਰਹੇ ਜੀ ਕੋਈ?
ਸੂਤਰ ਦੇ ਮਾਨ
ਨਹੀਂ ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ, ਇੱਦਾਂ ਦੀ ਕੋਈ ਗੱਲ ਨਹੀਂ। ਸਭ ਦੇ ਪੇਪਰ ਸਬਮਿਟ ਹੋਣਗੇ, ਜਿਹੜਾ ਜਿਹੜਾ ਇਲੈਕਸ਼ਨ ਲੜਨਾ ਚਾਹੁੰਦਾ, ਜੀ ਆਇਆਂ ਨੂੰ, ਲੜੋ ਇਲੈਕਸ਼ਨ, ਫਿਰ ਇਲੈਕਸ਼ਨ ਹੋਏਗੀ ਅੱਛੇ।
ਸਮੇਂ ਤੋਂ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀਆਂ ਚੋਣਾਂ ਦਾ ਮੁੱਦਾ ਕਾਫੀ ਲੰਬਾ ਲਟਕਿਆ ਹੋਇਆ ਸੀ। ਦੇਰ ਆਏ ਦਰੁਸਤ ਆਏ, ਭਾਵੇਂ ਕਿ ਪੰਜਾਬ ਸਰਕਾਰ ਵੱਲੋਂ ਚੋਣਾਂ ਦਾ ਐਲਾਨ ਜਿਹੜਾ ਕਰ ਦਿੱਤਾ ਗਿਆ। 14 ਤਰੀਕ ਨੂੰ ਵੋਟਾਂ ਪੈਣੀ ਦਸੰਬਰ ਤੋਂ 17 ਨੂੰ ਨਤੀਜੇ ਆਉਣੇ ਨੇ। ਨਾਭੇ ਹਲਕੇ ਦੀਆਂ ਤੁਹਾਨੂੰ ਅਸੀਂ ਦੱਸ ਦਿੰਦੇ ਹਾਂ ਕਿੰਨੀਆਂ ਬਲਾਕ ਸੰਮਤੀਆਂ ਤੇ ਕਿੰਨਾ ਜ਼ਿਲ੍ਹਾ ਪਰਿਸ਼ਦ ਦੀਆਂ ਨੇ, ਕਿਉਂਕਿ ਜਦੋਂ ਤੋਂ ਦਿਹਾਤੀ ਪਟਿਆਲਾ ਦਾ ਬਲਾਕ ਬਣਿਆ, ਪਹਿਲਾਂ 5 ਸੀਟਾਂ ਤੀਆਂ ਜਿਹੜੀਆਂ ਬਲਾਕ ਸੰਮਤੀ ਦੀਆਂ ਨਾਭੇ ਨਾਲ ਸੰਬੰਧਿਤ ਤੀਆਂ, ਉਹ 5 ਘਟ ਕੇ 20 ਰਹਿ ਗਈ ਤੀ, ਪਰ ਹੁਣ 25 ਸੀਟਾਂ ਨੇ ਜਿਹੜੀਆਂ ਬਲਾਕ ਸੰਮਤੀ ਦੀਆਂ ਕਰ ਦਿੱਤੀਆਂ ਗਈਆਂ ਨੇ ਤੇ 3 ਜ਼ਿਲ੍ਹਾ ਪਰਿਸ਼ਦ ਦੀਆਂ ਨੇ, ਜਿਸ ਦੇ ਵਿੱਚ ਟੌਹੜਾ, ਮੱਲੇਵਾਲ, ਦੁਲੱਦੀ ਪਿੰਡ ਨੇ ਜਿਹੜੇ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਉਮੀਦਵਾਰ ਨੇ ਜਿਹੜੇ ਉਹ ਐਲਾਨ ਦਿੱਤੇ ਗਏ ਨੇ। ਸਾਡੇ ਸਾਹਮਣੇ ਖੜ੍ਹੇ ਨੇ ਨਾਭਾ ਦੇ ਵਿਧਾਇਕ ਨੇ ਗੁਰਦੇਵ ਸਿੰਘ ਦੇਵ ਮਾਨ, ਕਿਉਂਕਿ 4 ਸਾਲਾਂ ਦੀ ਕਾਰਗੁਜ਼ਾਰੀ ਹੈ ਜਿਹੜੀ ਪੰਜਾਬ ਸਰਕਾਰ ਦੀ, ਭਗਵੰਤ ਮਾਨ ਸਰਕਾਰ ਦੀ, ਉਹ ਹੁਣ ਪਿੰਡਾਂ ਦੇ ਵਿੱਚ ਜਾਵੇਗੀ। ਪਿੰਡਾਂ ਦੇ ਵਿੱਚ ਇਹ ਮਿੰਨੀ ਚੋਣ ਮੰਨੀ ਜਾਂਦੀ ਹੈ ਕਿਉਂਕਿ ਵੋਟਾਂ ਬਹੁਤ ਜ਼ਿਆਦਾ ਹੁੰਦੀਆਂ ਨੇ। ਇੱਕ ਬਲਾਕ ਸੰਮਤੀ ਦੇ ਵਿੱਚ 5 ਤੋਂ 7 ਪਿੰਡਾਂ ਦਾ ਬਲਾਕ ਹੁੰਦਾ, ਜਿਹੜੀ ਬਲਾਕ ਸੰਮਤੀ ਦੀ ਇੱਕ ਸੀਟ ਹੁੰਦੀ ਹੈ ਤੇ 40 ਤੋਂ 42 ਜ਼ਿਲ੍ਹਾ ਪਰਿਸ਼ਦ ਦੇ ਵਿੱਚ ਜਿਹੜੀ ਪਿੰਡਾਂ ਦੀ ਚੋਣ ਹੁੰਦੀ ਹੈ ਉਹਨਾਂ ਦਾ ਇੱਕ ਉਮੀਦਵਾਰ ਹੁੰਦਾ। 5 ਪਿੰਡਾਂ ਦਾ ਇੱਕ ਉਮੀਦਵਾਰ ਬਲਾਕ ਸੰਮਤੀ ਦਾ ਹੁੰਦਾ। ਤੇ ਗੱਲਬਾਤ ਕਰਾਂਗੇ। ਐਮਐਲਏ ਸਾਹਿਬ, ਤਿਆਰੀ ਕਿਸ ਤਰ੍ਹਾਂ ਦੀ? 4 ਸਾਲ ਹੋ ਗਏ ਤੁਹਾਡੀ ਕਾਰਗੁਜ਼ਾਰੀ ਨੂੰ, ਹੁਣ ਲੋਕ ਕਿਸ ਤਰ੍ਹਾਂ ਦੇਖਣਗੇ, ਵੋਟਾਂ ਪਿੰਡਾਂ ਦੇ ਵਿੱਚ ਮੰਗਣ ਜਾਓਗੇ ਹੁਣ ਤੁਸੀਂ?
ਸਭ ਤੋਂ ਪਹਿਲਾਂ ਤਾਂ ਜੀ ਧੰਨਵਾਦ ਹੈ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਦਾ ਕਿ ਉਹਨਾਂ ਨੇ ਜ਼ਿਲ੍ਹਾ ਪਰਿਸ਼ਦ ਬਲਾਕ ਸੰਮਤੀ ਇਲੈਕਸ਼ਨਾਂ ਜਿਹੜੀਆਂ ਨੇ ਉਹ ਅਨਾਉਂਸ ਹੋ ਗਈਆਂ ਨੇ, ਇਲੈਕਸ਼ਨ ਕਮਿਸ਼ਨ ਪੰਜਾਬ ਵੱਲੋਂ ਅਨਾਉਂਸਮੈਂਟ ਕਰ ਦਿੱਤੀ ਗਈ ਹੈ ਔਰ ਸਾਡੀ ਤਿਆਰੀ ਜਿਹੜੀ ਹੈ ਜੀ ਬਹੁਤ ਹੀ ਅੱਛੀ ਹੈ, ਬਹੁਤ ਹੀ ਸ਼ਾਨਦਾਰ ਤਰੀਕੇ ਨਾਲ, ਜਿਸ ਤਰੀਕੇ ਨਾਲ 3.5 ਪੌਣੇ 4 ਸਾਲਾਂ 'ਚ ਪੰਜਾਬ ਸਰਕਾਰ ਨੇ ਕੰਮ ਕੀਤੇ ਆ ਤੇ ਉਹ ਅਸੀਂ ਆਪਣੀ ਗੱਲ ਪਿੰਡਾਂ ਦੇ ਵਿੱਚ ਲੈ ਕੇ ਜਾਵਾਂਗੇ। ਤੇ ਜਿਵੇਂ ਤੁਸੀਂ ਦੱਸਿਆ ਹੀ ਕਿ 25 ਬਲਾਕ ਸੰਮਤੀਆਂ ਨੇ ਔਰ 3 ਜ਼ਿਲ੍ਹਾ ਪਰਿਸ਼ਦ ਨੇ, ਉਹਦੇ ਲਈ ਸਾਡੇ ਉਮੀਦਵਾਰ ਸਾਰੇ ਜਿਹੜੇ ਆ ਉਹ ਤਿਆਰ ਬਰ ਤਿਆਰ ਨੇ ਜੀ। ਔਰ ਅਸੀਂ ਪਿੰਡਾਂ ਦੇ ਵਿੱਚ ਜਿਵੇਂ ਸੜਕਾਂ ਦਾ ਹੁਣ ਜਾਲ ਵਿਛ ਰਿਹਾ, 42 ਸੜਕਾਂ ਪਹਿਲਾਂ ਮਨਜ਼ੂਰ ਹੋ ਕੇ ਟੈਂਡਰਿੰਗ ਹੋ ਗਈ ਹੈ, ਬਹੁਤ ਸਾਰੀਆਂ ਸੜਕਾਂ ਬਣ ਵੀ ਗਈਆਂ ਨੇ। ਇਸ ਤੋਂ ਇਲਾਵਾ ਜਿਹੜੀਆਂ ਨੇ 46 ਸੜਕਾਂ ਹੋਰ ਜਿਹੜੀਆਂ ਨੇ ਮਨਜ਼ੂਰ ਨਵੀਆਂ ਹੋਈਆਂ ਨੇ। ਕੁੱਲ ਮਿਲਾ ਕੇ ਦੇਖੀਏ ਤਾਂ 88 ਸੜਕਾਂ ਜਿਹੜੀਆਂ ਨੇ ਵਿਧਾਨ ਸਭਾ ਨਾਭਾ ਦੇ ਵਿੱਚ ਬਣ ਰਹੀਆਂ, ਜਿਹੜੇ ਕਿ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਅੰਕੜਾ ਹੈ। ਪੂਰੇ ਦੇ ਨਾਭਾ ਦੇ ਵਿੱਚ ਪੂਰਾ ਜਾਲ ਵਿਛ ਜਾਣਾ। ਜਿਹੜੀਆਂ ਮੁੱਖ ਸੜਕਾਂ ਨੇ ਜਿਵੇਂ ਬਾਬਰਪੁਰ ਵਾਲੀ ਉਹ ਵੀ ਆ ਗਈ ਹੈ, ਜਿਹੜੀਆਂ ਜਿੰਨੀਆਂ ਵੀ ਮੁੱਖ ਸੜਕਾਂ ਰਹੀਆਂ ਨੇ, ਰੋਟੀ ਪੁਲ ਤੋਂ ਲੈ ਕੇ ਜੌੜੇ ਪੁਲਾਂ ਤੱਕ ਸੜਕ ਹੈ ਉਹ ਵੀ ਵਿੱਚ ਹੈ ਜੀ। ਤੇ ਇਹ ਸਾਰੀਆਂ ਸੜਕਾਂ ਜਿਹੜੀਆਂ ਨੇ ਬਹੁਤ ਜਲਦੀ ਮੁਕੰਮਲ ਹੋ ਜਾਣਗੀਆਂ, ਕੰਮ ਸ਼ੁਰੂ ਹੋ ਚੁੱਕਿਆ। ਇਸ ਤੋਂ ਬਾਅਦ ਆਪਾਂ ਜੇ ਪਿੰਡਾਂ ਦੀ, ਆਪਾਂ ਇੱਕ ਪਿੰਡ ਦੇ ਵਿੱਚ ਜਿਵੇਂ ਜ਼ਰੂਰਤ ਹੁੰਦੀ ਹੈ ਇੱਕ ਅੱਛੇ ਪੰਚਾਇਤ ਘਰ ਦੀ, ਅਸੀਂ ਉਹ ਬਣਾ ਰਹੇ ਹਾਂ ਬਹੁਤ ਸ਼ਾਨਦਾਰ। ਪਿੰਡਾਂ ਦੇ ਵਿੱਚ ਜ਼ਰੂਰਤ ਹੁੰਦੀ ਹੈ ਗਲੀਆਂ, ਨਾਲੀਆਂ, ਸੀਵਰੇਜ ਦੀ, ਅਸੀਂ ਥਾਪਰ ਮਾਡਲ ਲੈ ਕੇ ਆ ਰਹੇ ਹਾਂ। ਉਹਦੇ ਕਈ ਪਿੰਡਾਂ ਦੇ ਵਿੱਚ ਉਦਘਾਟਨ ਤਿਆਰ ਨੇ, ਅਸੀਂ ਇਲੈਕਸ਼ਨ ਤੋਂ ਬਾਅਦ, ਕੋਡ ਖਤਮ ਹੋਣ ਤੋਂ ਬਾਅਦ ਉਹਦੇ ਉਦਘਾਟਨ ਕਰਾਂਗੇ। ਔਰ ਪਿੰਡਾਂ ਦੇ ਵਿੱਚ ਅਸੀਂ ਖੇਡ ਗਰਾਊਂਡ ਜਿਹੜੇ, ਜਿਵੇਂ 27 ਖੇਡ ਗਰਾਊਂਡ ਤੋਂ ਸ਼ੁਰੂਆਤ ਕਰ ਰਹੇ ਹਾਂ, ਜਿਵੇਂ ਪੂਰੇ ਪੰਜਾਬ 'ਚ 3000 ਖੇਡ ਗਰਾਊਂਡ ਬਣ ਰਹੇ ਆ, ਉਹਦੇ ਵਿੱਚੋਂ 27 ਜਿਹੜੇ ਨੇ ਉਹ ਇਕੱਲੇ ਨਾਭਾ ਵਿਧਾਨ ਸਭਾ ਦੇ ਵਿੱਚ ਆ, ਉਹ 10 ਕਰੋੜ ਦੀ ਲਾਗਤ ਨਾਲ ਬਣ ਰਿਹਾ। ਮੈਂ ਪਿੱਛੇ ਹੁਣ ਜਾ ਕੇ ਆਇਆ ਜੀ, ਭੜੀ ਪਣੈਚਾਂ 54 ਲੱਖ ਰੁਪਈਆ ਖੇਡ ਗਰਾਊਂਡ ਵਾਸਤੇ ਆਇਆ, ਟੌਹੜੇ ਜਾ ਕੇ 27 ਲੱਖ ਰੁਪਈਆ, ਕਿਤੇ 35 ਲੱਖ ਰੁਪਈਆ, ਕਿਤੇ 30 ਲੱਖ ਰੁਪਈਆ। ਇਹ ਬਹੁਤ ਵੱਡੀ ਮੰਗ ਜਿਹੜੀ ਸੀਗੀ ਸੰਗਤ ਦੀ ਸੀਗੀ ਵਿਧਾਨ ਸਭਾ ਨਾਭਾ ਦੇ ਵਿੱਚ ਕਿ ਸਾਨੂੰ ਖੇਡ ਗਰਾਊਂਡ ਦਿਓ। ਇਸ ਤੋਂ ਇਲਾਵਾ ਅਸੀਂ ਜਿਹੜੀ ਪਿੰਡਾਂ ਦੇ ਵਿੱਚ ਡਿਵੈਲਪਮੈਂਟ ਵਾਸਤੇ ਸਟਰੀਟ ਲਾਈਟਾਂ, ਇੱਕ ਇੱਕ ਪਾਣੀ ਦਾ ਟੈਂਕਰ ਔਰ ਗਿੱਲਾ ਸੁੱਕਾ ਕੂੜੇ ਦਾ ਪ੍ਰੋਪਰ ਪ੍ਰਬੰਧ, ਤਾਂ ਕਿ ਪੂਰਾ ਪਿੰਡ ਜਿਹੜਾ ਜੀ ਸੋਹਣਾ ਲੱਗੇ, ਸਾਫ਼ ਸੁਥਰਾ ਲੱਗੇ। ਤੇ ਇਹ ਸਾਰੇ ਕੰਮ ਜਿਹੜੀ ਹੈ ਪੰਜਾਬ ਸਰਕਾਰ ਜਿਹੜੀ ਹੈ ਉਹ ਕਰ ਰਹੀ ਹੈ। ਅਸੀਂ ਸਾਰੇ ਲੱਗੇ ਹੋਏ ਹਾਂ। BDO office Nabha ਬਹੁਤ ਮੁਸਤੈਦੀ ਨਾਲ ਕੰਮ ਕਰ ਰਿਹਾ ਜੀ। ਸਾਡੇ ਸਾਰੇ ਸੈਕਟਰੀ ਸਾਹਿਬਾਨ, ਸਾਰੇ ਸਰਪੰਚ ਪੰਚ ਸਾਹਿਬਾਨ ਲੱਗੇ ਹੋਏ ਆ। ਤੇ ਹੁਣ ਮੈਂ ਜ਼ਿਕਰ ਕਰਨਾ ਚਾਹੁੰਦਾ ਕਿ ਆਮ ਆਦਮੀ ਪਾਰਟੀ ਨੂੰ ਹੀ ਕਿਉਂ ਚੁਣਿਆ ਜਾਵੇ ਜੀ। ਆਮ ਆਦਮੀ ਪਾਰਟੀ ਦੇ ਉਮੀਦਵਾਰ ਖੜ੍ਹੇ ਨੇ, ਉਹਦਾ ਕਾਰਨ ਕੀ ਹੈ ਕਿ ਜਦੋਂ ਦੀ ਆਮ ਆਦਮੀ ਪਾਰਟੀ ਬਣੀ ਹੈ, 300 ਯੂਨਿਟ ਬਿਜਲੀ ਜਿਹੜੀ ਹੈ ਪ੍ਰਤੀ ਮਹੀਨਾ, ਯਾਨੀ ਕਿ 600 ਯੂਨਿਟ ਬਿਜਲੀ 2 ਮਹੀਨਿਆਂ ਬਾਅਦ ਬਿੱਲ ਆਉਂਦਾ ਜੀ, ਉਹ ਬਿਲਕੁਲ ਬਿੱਲ ਮਾਫ ਨੇ, ਕਿਸੇ ਦਾ ਬਿੱਲ ਨਹੀਂ ਆਉਂਦਾ, ਜ਼ੀਰੋ ਹੈ ਜੀ। ਉਹ ਬਹੁਤ ਵੱਡਾ ਬੈਨੀਫਿਟ ਹੈ। ਇਸ ਤੋਂ ਬਾਅਦ ਆਜੋ ਜੀ, ਅਸੀਂ ਕਿਸਾਨਾਂ ਦੀ ਬੇਸ਼ੱਕ ਉਦੋਂ ਪਾਣੀ ਦੀ ਗੱਲ ਨਹੀਂ ਸੀ ਕੀਤੀ, ਮੈਨੀਫੈਸਟੋ ਦੇ ਵਿੱਚ ਕੋਈ ਗਰੰਟੀ ਨਹੀਂ ਦਿੱਤੀ ਸੀਗੀ, ਪਰ ਕਿਸਾਨਾਂ ਦੇ ਖੇਤਾਂ 'ਚ ਜਿਸ ਤਰੀਕੇ ਨਾਲ ਪਾਣੀ ਪਹੁੰਚਣਾ ਸ਼ੁਰੂ ਹੋ ਗਿਆ, ਜਿਵੇਂ ਵੱਡੀਆਂ ਨਹਿਰਾਂ ਤੁਸੀਂ ਦੇਖੋ, ਜੌੜੇ ਪੁਲਾਂ ਵਾਲੀ ਨਹਿਰ ਕਿੱਡੀ ਵੱਡੀ ਹੈ ਜੀ, ਪੱਕੀ ਹੋ ਗਈ ਹੈ, ਛੋਟੀਆਂ ਨਹਿਰਾਂ ਪੱਕੀਆਂ ਹੋ ਗਈਆਂ ਨੇ, ਕੱਸੀਆਂ ਛੋਟੀ ਛੋਟੀਆਂ ਕਬਜ਼ਾ ਕੀਤਾ ਹੋਇਆ ਸੀ ਕਿਸੇ ਨੇ, ਉਹ ਛੁਡਾ ਕੇ ਉਹ ਦੁਬਾਰਾ ਜਿਹੜੀਆਂ ਨੇ ਉਹ ਬਹਾਲ ਕਰ ਦਿੱਤੀਆਂ ਗਈਆਂ ਨੇ। ਅਗਲੀ ਗੱਲ ਹੈ ਜੀ, 60,000 ਤੋਂ ਉੱਪਰ ਨੌਕਰੀਆਂ ਦੇਣਾ। ਪਿਛਲੇ 70 ਸਾਲਾਂ 'ਚ 3.5 ਲੱਖ ਮੁਲਾਜ਼ਮ ਆ ਜੀ ਪੂਰੇ ਪੰਜਾਬ 'ਚ, ਹਰੇਕ ਡਿਪਾਰਟਮੈਂਟ ਦੇ ਇਕੱਠੇ ਕਰ ਲਓ, ਔਰ ਇਕੱਲਾ 3.5, 3.75 ਸਾਲਾਂ ਦੇ ਵਿੱਚ 60,000 ਤੋਂ ਉੱਪਰ ਭਰਤੀ ਕਰ ਦੇਣੀ ਆਪਣੇ ਆਪ ਦੇ ਵਿੱਚ ਇੱਕ ਰਿਕਾਰਡ ਹੈ ਜੀ। ਹੁਣ ਆ ਜਾਓ ਜੀ ਸਿੱਖਿਆ ਦੇ ਵਿੱਚ, ਜਿਵੇਂ ਸਕੂਲਾਂ ਦੇ ਕੰਮ ਹੋ ਰਹੇ, ਅਸੀਂ ਉਦਘਾਟਨ ਵੀ ਕੀਤੇ ਆ ਪਿੱਛੇ ਜਿਹੇ 5-6 ਮਹੀਨੇ ਪਹਿਲਾਂ, ਕਿ ਜਿਵੇਂ ਸਕੂਲਾਂ ਦਾ ਅਸੀਂ ਪੂਰੀ ਗ੍ਰਾਂਟ ਦੀਆਂ ਲਿਸਟਾਂ ਜਾਰੀ ਕਰਾਂਗੇ ਕਿ ਕਿਹੜੇ ਸਕੂਲ ਦੇ ਵਿੱਚ ਕਿੰਨਾ ਕੰਮ ਹੋਇਆ, ਤਾਂ ਉਹ ਬਾ ਕਮਾਲ ਹੈ ਜੀ। ਹੁਣ ਆ ਜਾਓ ਜੀ ਹਸਪੀਟਲ ਤੇ, ਇੱਥੇ ਜੱਚਾ ਬੱਚਾ ਸੈਂਟਰ ਬਣ ਕੇ ਤਿਆਰ ਆ ਨਾਭਾ ਦੇ ਵਿੱਚ, ਉਹਦਾ ਜਲਦੀ ਉਦਘਾਟਨ ਹੋਊਗਾ। ਤੇ ਪਿੰਡਾਂ ਦੇ ਵਿੱਚ ਆਮ ਆਦਮੀ ਪਾਰਟੀ ਕਲੀਨਿਕ ਜਾਂ ਜਿਹੜੇ ਪੁਰਾਣੇ ਜਿਹੜੇ ਆ ਉਹਨਾਂ ਨੂੰ ਅਸੀਂ ਮੋਡੀਫਾਈ ਕਰਕੇ ਉਹਨਾਂ ਦਾ ਸਾਰਾ ਰੰਗ ਵਗੈਰਾ ਕਰਕੇ, ਡਾਕਟਰਾਂ ਦੀ ਨਵੀਂ ਭਰਤੀ ਕਰਕੇ, ਤਾਂ ਉਹ ਸਾਰੇ ਕੰਮ ਜਿਹੜੇ ਆ ਸਿਹਤ ਵਿਭਾਗ ਦੇ ਵਿੱਚ ਹੋ ਰਹੇ ਆ ਜੀ। ਤੇ ਨਾਭਾ ਸ਼ਹਿਰ ਦੇ ਵਿੱਚ ਮੈਂ ਖੜ੍ਹਾ ਜੀ, ਨਾਭਾ ਸ਼ਹਿਰ 'ਚ ਬਿਜਲੀ ਨੂੰ ਲੈ ਕੇ ਕਦੇ ਕਿਸੇ ਨੇ ਸੋਚਿਆ ਹੀ ਨਹੀਂ, ਜਿਵੇਂ ਤਾਰਾਂ ਨੰਗੀਆਂ ਨੇ, ਖੰਭੇ ਚੇਂਜ ਹੋਣ ਵਾਲੇ ਆ, ਟਰਾਂਸਮੀਟਰ ਪੁਰਾਣੇ ਲੱਗੇ ਹੋਏ ਨੇ, ਟਰਾਂਸਫਾਰਮਰ, ਉਹਦੇ ਲਈ 9.5 ਕਰੋੜ ਦੀ ਗ੍ਰਾਂਟ ਆਈ ਹੈ, ਜਿਹੜਾ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਅੰਕੜਾ ਹੈ ਜੀ। ਇਕੱਲਾ ਮੈਂ ਸੜਕਾਂ ਦੀ ਗੱਲ ਕਰਾਂ ਤਾਂ ਮੇਰਾ ਖਿਆਲ ਹੈ ਕਿ 70 ਤੋਂ 80 ਕਰੋੜ ਰੁਪਈਆ ਇਕੱਲਾ ਨਾਭਾ ਵਿਧਾਨ ਸਭਾ ਦੀ ਸੜਕਾਂ ਵਾਸਤੇ ਜਿਹੜਾ ਜੀ ਉਹ ਜਾਰੀ ਹੋ ਚੁੱਕਿਆ। ਤੇ ਇਸ ਤੋਂ ਬਾਅਦ ਖੇਡ ਗਰਾਊਂਡਾਂ ਵਾਸਤੇ ਕਰੋੜਾਂ ਰੁਪਈਆ ਆ ਰਿਹਾ ਜੀ, ਤੇ ਥਾਪਰ ਮਾਡਲ ਵਾਸਤੇ ਕਰੋੜਾਂ ਰੁਪਈਆ ਆ ਰਿਹਾ। ਪਿੰਡ ਦੀਆਂ ਗਲੀਆਂ, ਨਾਲੀਆਂ, ਡਿਵੈਲਪਮੈਂਟ ਦੇ ਜਿੰਨੇ ਕੰਮ ਨੇ, ਤੁਸੀਂ ਦੇਖੋ ਰਾਮਗੜ੍ਹ ਬੌੜਾਂ ਜਾ ਕੇ ਦੇਖੋ ਕੈਸੀ ਲਾਇਬ੍ਰੇਰੀ ਬਣੀ ਹੈ ਜੀ, ਤੁਸੀਂ ਆਪ ਜਾ ਕੇ ਉਹਦੀ ਵੀਡੀਓ ਬਣਾ ਕੇ ਗੱਲ, ਹਾਂ। ਤੇ ਉਸ ਤੋਂ ਬਾਅਦ ਤੁਸੀਂ ਸੌਜੇ ਜਾ ਕੇ ਦੇਖੋ ਜੀ, ਫਿਰ ਤੁਸੀਂ ਅਚਲ ਦੇ ਵਿੱਚ ਪੰਚਾਇਤ ਘਰ ਦੇਖੋ ਕਿੰਨਾ ਸ਼ਾਨਦਾਰ ਬਣ ਗਿਆ ਜੀ। ਸੋ ਇਹ ਕੰਮ ਕੀਤਾ ਨਜ਼ਰ ਆਉਂਦਾ ਜੀ। ਉਹ ਸਾਰੀਆਂ ਗੱਲਾਂ ਅਸੀਂ ਸੰਗਤ ਕੋਲੇ ਜਾ ਕੇ ਰੱਖਾਂਗੇ ਔਰ ਸੰਗਤ ਜਿਹੜੀ ਆ ਉਹ ਆਮ ਆਦਮੀ ਪਾਰਟੀ ਦੇ ਸਾਡੇ ਬਲਾਕ ਸੰਮਤੀ ਦੇ ਉਮੀਦਵਾਰ ਤੇ ਜ਼ਿਲ੍ਹਾ ਪਰਿਸ਼ਦ ਦੇ ਉਮੀਦਵਾਰਾਂ ਨੂੰ ਜਿਹੜਾ ਜੀ ਉਹ 100% ਵੋਟ ਪਾਏਗੀ, ਸਾਨੂੰ ਵਿਸ਼ਵਾਸ ਹੈ ਇਸ ਗੱਲ ਦਾ।
ਬਿਲਕੁਲ, ਜਦੋਂ ਕਾਂਗਰਸ ਦੀ ਸਮੇਂ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਹੁੰਦੀਆਂ ਨੇ, ਉਦੋਂ ਤਾਂ ਬਹੁਤ ਜ਼ੋਰ ਆ ਜਿਹੜਾ ਦੇਵ ਮਾਨ ਨੂੰ ਲਾਉਣਾ ਪਿਆ, ਤੇ ਹੁਣ ਮੌਜੂਦਾ ਸਰਕਾਰ ਆ, ਹੁਣ ਕਿੰਨਾ ਕੁ ਜ਼ੋਰ ਲਾਉਣਾ ਪਊਗਾ?
ਉਸ 4 ਸਾਲ ਪਿਛਲੇ ਸਾਲ ਲਾ ਲਓ ਤੇ 4 ਸਾਲ ਇਹ ਲਾ ਲਓ, ਤਾਂ ਕਿੰਨਾ ਕੁ ਜ਼ੋਰ ਲਾਓਗੇ ਹੁਣ ਤੁਸੀਂ?
ਦੇਖੋ, ਕੋਈ ਵੀ ਇਲੈਕਸ਼ਨ ਜਿਹੜੀ ਆ ਉਹਨੂੰ ਆਪਾਂ ਈਜੀ ਤਾਂ ਲੈ ਨਹੀਂ ਸਕਦੇ ਜੀ। ਹੁਣ ਤਾਂ ਸਰਕਾਰ ਆ, ਜ਼ਿੰਮੇਵਾਰੀ ਬਣਦੀ ਆ ਕਿ ਸਾਰਿਆਂ ਨੂੰ ਅੱਛੇ ਤਰੀਕੇ ਨਾਲ ਇਲੈਕਸ਼ਨ ਲੜਾਈ ਜਾਵੇ। ਮੈਨੂੰ ਯਾਦ ਆ ਜਿਹੜੀ ਪਿਛਲੀ ਬਲਾਕ ਸੰਮਤੀ ਜ਼ਿਲ੍ਹਾ ਪਰਿਸ਼ਦ ਇਲੈਕਸ਼ਨ ਨਾਭਾ 'ਚ ਹੋਈ ਸੀ, ਉਹ ਇਲੈਕਸ਼ਨ ਥੋੜ੍ਹਾ ਸੀ ਜੀ, ਉਹ ਤਾਂ ਗੁੰਡਾ ਰਾਜ ਸੀਗਾ ਜੀ। ਬੂਥ ਕੈਪਚਰਿੰਗ, ਧੱਕੇ ਨਾਲ ਕੈਂਡੀਡੇਟ ਜਿਤਾਏ ਸੀਗੇ, ਠੀਕ ਹੈ ਜੀ। ਤੇ ਐਂ ਹੀ ਜਿਹੜਾ ਜੀ ਉਹ ਨਗਰ ਕੌਂਸਲ ਨਾਭਾ ਦੀ ਇਲੈਕਸ਼ਨ 'ਚ ਹੋਇਆ ਸੀ ਜੀ, ਧੱਕੇ ਨਾਲ ਸਾਡੇ ਤਿੰਨ ਚਾਰ ਕੈਂਡੀਡੇਟ ਜਿਹੜੇ ਕੌਂਸਲਰ ਜਿੱਤ ਰਹੇ ਸੀਗੇ ਉਦੋਂ ਹਰਾਏ ਜਿਹੜੇ ਧੱਕੇ ਨਾਲ ਕਾਂਗਰਸ ਨੇ। ਤੇ ਐਂ ਹੀ ਜਿਹੜੀ ਇਹ ਬਲਾਕ ਆਪਣਾ ਨਗਰ ਪੰਚਾਇਤ ਭਾਦਸੋਂ ਦੇ ਵਿੱਚ ਹੋਇਆ ਸੀਗਾ। ਹੁਣ ਮੇਰੇ ਹੁੰਦਿਆਂ ਜੀ ਇੱਕ ਤਾਂ ਸਰਪੰਚੀ ਚੋਣਾਂ ਹੋਈਆਂ ਨੇ, ਕੋਈ ਕਹਿ ਨਹੀਂ ਸਕਦਾ ਕਿ ਕਿਤੇ ਧੱਕਾ ਹੋਇਆ। ਇੱਕ ਦੋ ਪਿੰਡਾਂ ਦੇ ਵਿੱਚ ਆਪਸੀ ਰੰਜਿਸ਼ਬਾਜੀ ਨੂੰ ਲੈ ਕੇ ਕਿਸੇ ਦਾ ਪੇਪਰ ਫਾੜਤਾ ਕੁਛ, ਉਹ ਘਟਨਾਵਾਂ ਜ਼ਰੂਰ ਹੋਈਆਂ ਨੇ, ਪਰ ਉਹ ਮੈਰਿਟ ਦੇ ਆਧਾਰ ਤੇ ਉਹਦਾ ਚਲੋ ਫੈਸਲਾ ਕੋਰਟ ਨੇ ਕਰਨਾ। ਤੇ ਹਰੇਕ ਪਿੰਡ ਦੇ ਵਿੱਚ ਬੜੀ ਸਮੂਥਲੀ ਇਲੈਕਸ਼ਨ ਹੋਈ ਹੈ। ਨਗਰ ਪੰਚਾਇਤ ਭਾਦਸੋਂ ਦੇ ਵਿੱਚ ਤੁਸੀਂ ਭਾਦਸੋਂ ਸੰਗਤ ਇਸ ਚੀਜ਼ ਦੀ ਗਵਾਹੀ ਭਰਦੀ ਹੈ ਕਿ ਇੰਨੀ ਫੇਅਰ ਇਲੈਕਸ਼ਨ ਕਦੇ ਨਹੀਂ ਹੋਈ। ਹੁਣ ਮੈਂ ਲੋਕ ਸਭਾ ਦੀ ਗੱਲ ਕਰਾਂ ਜਿਹੜੀ 24 ਚ ਹੋ ਕੇ ਹਟੀ ਆ, ਉਹ ਬੜੀ ਫੇਅਰ ਹੋਈ ਹੈ ਜੀ। ਕਿਤੇ ਕੋਈ ਅਸੀਂ ਨਾਰਮਲ ਤਰੀਕੇ ਨਾਲ ਇਲੈਕਸ਼ਨ ਜਿਹੜਾ ਉਹਦੇ ਵਿੱਚ ਪਾਰਟੀਸਪੇਟ ਕੀਤਾ। ਤੇ ਆਹ ਜਿਹੜੀ ਇਲੈਕਸ਼ਨ ਹੈ ਜ਼ਿਲ੍ਹਾ ਪਰਿਸ਼ਦ ਬਲਾਕ ਸੰਮਤੀ ਦੀ, ਮੈਂ ਕਈ ਆਪੋਜੀਸ਼ਨ ਵਾਲੇ ਨਾ ਖਾਮਖਾ ਇੱਕ ਬਿਆਨ ਜਾਂ ਇਹਨਾਂ ਦਾ ਟ੍ਰੈਂਡ ਹੈ ਜੀ ਵੀ ਦੇਖੋ ਧੱਕਾ ਕਰਨਗੇ ਜੀ, ਜ਼ੋਨ ਬਦਲਾਤੇ ਜੀ।
ਤੁਸੀਂ ਜਿਵੇਂ ਤੁਸੀਂ ਦਿੱਤਾ ਹੁਣ ਬਿਆਨ ਨਾ।
ਨਹੀਂ ਨਹੀਂ, ਮੈਂ ਗੱਲ ਕਰਦਾ ਜੀ, ਇਹ ਟ੍ਰੈਂਡ ਹੈ ਜੀ, ਆਪੋਜੀਸ਼ਨ ਪਾਰਟੀਆਂ ਦਾ ਟ੍ਰੈਂਡ ਆ ਵੀ ਬਲਾਕ ਸੰਮਤੀਆਂ ਚੇਂਜ ਕਰਤੀਆਂ ਜੀ, ਉਹ ਰਿਜ਼ਰਵ ਕਰਤੀ ਜਾਂ ਉਹ ਤਾਂ ਹੋਣੀਆਂ ਨੇ ਜਿਸ ਤਰੀਕੇ ਨਾਲ ਹੈ ਜੀ ਸਿਨੈਰੀਓ, ਹੁੰਦੀਆਂ ਆਈਆਂ ਨੇ ਜੀ, ਹੈਨਾ। ਤੇ ਅੱਜ ਮੈਂ ਆ ਤਾਂ ਵੀ ਹੋ ਗਈਆਂ, ਜੇ ਨਾ ਹੁੰਦੇ ਤਾਂ ਵੀ ਹੋਣੀਆਂ ਸੀ, ਤਾਂ ਹੋਣੀਆਂ ਹੀ ਨੇ ਜੀ। ਤੇ ਇਹ ਗੱਲ ਨੂੰ ਉਭਾਰਦੇ ਆ ਜੀ, ਦੇਖੋ ਇਹ ਧੱਕਾ ਕਰਨਗੇ ਜੀ, ਦੇਖੋ ਤਰਨਤਾਰਨ ਦੀ ਇਲੈਕਸ਼ਨ ਦੇ ਵਿੱਚ ਜੀ ਕੀ ਕੁਛ ਹੋਇਆ। ਤਰਨਤਾਰਨ ਦੀ ਇਲੈਕਸ਼ਨ 'ਚ ਕੀ ਹੋਇਆ ਜੀ? ਬੜੀ ਫੇਅਰ ਇਲੈਕਸ਼ਨ ਹੋਈ ਹੈ ਜੀ, ਸੰਗਤ ਨੇ ਇੱਕ ਤਰਫਾ ਫੈਸਲਾ ਦੇ ਕੇ ਆਮ ਆਦਮੀ ਪਾਰਟੀ ਦਾ।
ਨਿਕੰਮੇ ਹੁੰਦੇ ਨੇ ਦੂਸ਼ਣਬਾਜ਼ੀ ਕਰਨਾ ਤਾਂ।
ਨਹੀਂ, ਇਹ ਨਹੀਂ, ਉਹਨਾਂ ਕੋਲੇ ਹੋਰ ਕੋਈ ਹੈ ਹੀ ਨਹੀਂ। ਜੇ ਇਹ ਨਾ ਕਹਿਣਗੇ ਫਿਰ ਉਹ ਕਹਿਣਗੇ ਕੀ ਜੀ? ਹੁਣ ਆਮ ਪਾਰਟੀ ਦੀ ਤਾਰੀਫ ਤਾਂ ਕਰਨੋਂ ਹੀ ਰਹੇ ਹੋ ਜੀ। ਉਹਨਾਂ ਨੇ ਕੁਛ ਨਾ ਕੁਛ ਇਦਾਂ ਦਾ ਆਪਣੀ ਖਾਨਾ ਪੂਰਤੀ, ਆਪਣੀ ਹਾਜ਼ਰੀ ਲਾਉਣ ਵਾਸਤੇ ਇਦਾਂ ਦੀ ਦੋ ਕਿਸਮ ਦੀ ਪੋਲਿਟਿਕਸ ਹੈ, ਕਿਉਂਕਿ ਮੈਂ PhD ਕਰ ਰਿਹਾ ਰਾਜਨੀਤੀ ਤੇ, ਇਸ ਗੱਲ ਨੂੰ ਮੈਂ ਗੰਭੀਰਤਾ ਨਾਲ ਤਾਂ ਸਮਝਦਾ। ਦੋ ਕਿਸਮ ਦੀ ਪੋਲਿਟਿਕਸ ਹੈ ਜੀ, ਇੱਕ ਤਾਂ ਹੈਗੀ ਜੀ ਫਰੰਟ ਫੇਸ, ਇੱਕ ਹੈਗੀ ਬੈਕ ਫੇਸ। ਫਰੰਟ ਤੇ ਤੁਸੀਂ ਕੁਛ ਕਹਿੰਦੇ ਹੋ, ਬੈਕ ਤੇ ਤੁਸੀਂ ਕੁਛ ਕਹਿੰਦੇ ਹੋ, ਠੀਕ ਹੈ ਜੀ। ਤੇ ਟੂ ਫੇਸ ਰਾਜਨੀਤੀ ਇਹ ਲੋਕ ਕਰਦੇ ਨੇ ਆਪੋਜੀਸ਼ਨ ਵਾਲੇ। ਤੇ ਇਹ ਜਦੋਂ ਆਪ ਸਰਕਾਰਾਂ ਸੀਗੇ, ਜਦੋਂ ਅਕਾਲੀ ਦਲ ਆਪ ਸੀ, ਇਹਨਾਂ ਨੇ ਕੀ ਕੀਤਾ ਜੀ? ਕਿਵੇਂ ਲੱਤਾਂ ਬਾਹਾਂ ਤੋੜ ਕੇ, ਕਿਵੇਂ ਬੂਥ ਕੈਪਚਰਿੰਗ ਕਰਕੇ ਇਹ ਚੋਣਾਂ ਜਿੱਤਦੇ ਹੁੰਦੇ ਸੀ, ਇਵੇਂ ਕਾਂਗਰਸ ਕਰਦੀ ਸੀਗੀ ਜੀ। ਤੇ ਪਰ ਮੈਂ ਇਸ ਗੱਲ ਦੀ
ਇਹਨਾਂ ਦੋਨਾਂ ਚੋਂ ਜ਼ਿਆਦਾ ਕੌਣ ਕਰਦਾ? ਕਾਂਗਰਸ ਕਰਦੀ ਸੀ, ਅਕਾਲੀ ਦਲ ਦੀ ਗੁੰਡਾਗਰਦੀ ਜ਼ਿਆਦਾ ਸੀ ਜਾਂ ਕਾਂਗਰਸ ਦੀ? ਇਹ ਕਲੀਅਰ ਕਰੋ।
ਬਰਾਬਰ ਹੀ ਹੈ ਜੀ ਕੰਮ ਜਿਹੜਾ ਹੁਣ
ਤਾਂ ਹੁੰਦਾ, ਫਰਕ ਹੁੰਦਾ ਐਮਐਲਏ ਸਾਹਿਬ, ਫਰਕ ਹੁੰਦਾ।
ਜੀ। ਹੁਣ ਦਾ ਟਰੈਕ ਰਿਕਾਰਡ ਚੈੱਕ ਕਰੀਏ ਨਾ ਜੀ, ਤਾਂ ਕਾਂਗਰਸ ਅਕਾਲੀ ਦਲ ਦਾ ਜਿਹੜਾ ਟਰੈਕ ਰਿਕਾਰਡ ਆ ਜੀ, ਉਹ ਸੇਮ ਹੀ ਦੱਸਦੇ ਨੇ, ਕਿਉਂਕਿ ਜਿਹੜੀ ਤਾਕਤ ਦਾ ਨਸ਼ਾ ਨਾ ਜੀ, ਤਾਕਤ ਦੇ ਨਸ਼ੇ ਦੇ ਵਿੱਚ ਹੁਣ ਮੈਂ ਸਰਪੰਚੀ ਦੀ ਗੱਲ ਕਰਦਾ, 142 ਪਿੰਡ ਨੇ, 42 ਪਿੰਡਾਂ 'ਚ ਸਰਬਸੰਮਤੀ ਹੋਈ ਹੈ ਜੀ।
ਇਹ ਆਪਣੇ ਆਪ 'ਚ ਬਹੁਤ ਵੱਡੀ ਗੱਲ ਆ, ਅੱਜ ਤੱਕ ਤੇ ਇਤਿਹਾਸ 'ਚ ਹੋਈ ਨਹੀਂ ਜੀ, ਕਿਉਂਕਿ ਅਸੀਂ ਆਪ ਨਿਮਰਤਾ ਨਾਲ ਕਿਹਾ, ਭਾਈ ਤੁਹਾਡਾ ਪਿੰਡ ਆ, ਤੁਸੀਂ ਚਲਾਉਣਾ, ਅਕਾਲੀ ਕਾਂਗਰਸੀ ਆਮ ਆਦਮੀ ਪਾਰਟੀ ਇਕੱਠੇ ਹੋ ਕੇ ਸਾਰੇ ਤੁਸੀਂ ਬਹਿ ਜਾਓ, ਸਰਬਸੰਮਤੀ ਕਰੋ, ਹੋ ਗਈ ਜੀ।
ਬਈ ਹੁਣ ਦੱਸੋ ਨਾ, 141 ਪਿੰਡਾਂ ਦੀਆਂ ਜਿਹੜੀ ਚੋਣ ਹੋਣ ਜਾ ਰਹੀ ਹੈ ਬਲਾਕ ਸੰਮਤੀ ਜ਼ਿਲ੍ਹਾ ਪਰਿਸ਼ਦ, 141 ਪਿੰਡ ਨੇ, ਤੇ 41 ਪਿੰਡਾਂ 'ਚ ਹੁਣ ਦੇਵ ਮਾਨ ਧੱਕਾ ਕਰਾਊਗਾ ਕਿ ਫਿਰ ਵਿਰੋਧੀ ਕਹਿਣਗੇ ਧੱਕਾ ਹੋਇਆ?
ਅਸੀਂ ਤਾਂ ਪਿਆਰ ਵਾਲੇ ਬੰਦੇ ਆ ਜੀ, ਨਿਮਰਤਾ ਵਾਲੇ ਬੰਦੇ ਆ ਜੀ। ਤੁਸੀਂ ਦੇਖਿਆ ਕਦੇ ਵਿਧਾਨ ਸਭਾ ਨਾਭਾ 'ਚ ਕਿਸੇ ਦੇ ਨਜਾਇਜ਼ ਪਰਚਾ ਪਿਆ ਹੋਵੇ ਜੀ? ਤੁਸੀਂ ਦੇਖਿਆ ਕਦੇ ਕਦੇ ਕੋਈ ਗੁੰਡਾਗਰਦੀ ਕਿਸੇ ਨਾਲ ਕੀਤੀ ਹੋਵੇ ਜੀ? ਇਹ ਸਾਡਾ ਰੁਖ ਹੀ ਹੈ ਨਹੀਂ, ਅਸੀਂ ਪੜ੍ਹੇ ਲਿਖੇ ਆ ਜੀ, ਦੁਨੀਆ ਘੁੰਮੀ ਆ, ਸਾਨੂੰ ਸਮਝ ਆ।
ਤੇ ਫਿਰ ਤੁਹਾਨੂੰ ਪ੍ਰਸ਼ਾਸਨ ਬਦਲਣ ਦੀ ਕੀ ਲੋੜ ਪੈਗੀ ਜੇ ਫਿਰ ਤੁਸੀਂ ਧੱਕਾਸ਼ਾਹੀ ਨਹੀਂ ਕਰਨੀ? ਫਿਰ ਉਹ ਪ੍ਰਸ਼ਾਸਨ ਕਿਉਂ ਰੱਖਿਆ?
ਦੇਖੋ
ਸਾਰਾ ਪ੍ਰਸ਼ਾਸਨ ਕਿਉਂ ਬਦਲਿਆ ਗਿਆ? ਤੁਸੀਂ ਕਹਿੰਦੇ ਧੱਕਾਸ਼ਾਹੀ ਨਹੀਂ ਕਰਨੀ, ਧੱਕਾਸ਼ਾਹੀ ਲਈ ਪ੍ਰਸ਼ਾਸਨ ਬਦਲਿਆ।
ਦੇਖੋ, ਕਈ ਚੀਜ਼ਾਂ ਹੁੰਦੀਆਂ ਨੇ, ਇਲੈਕਸ਼ਨ ਕਮਿਸ਼ਨ ਦੇ ਗਾਈਡਲਾਈਨ ਹੁੰਦੀ ਹੈ, ਕੋਈ ਲੋਕਲ ਹੁੰਦਾ ਹੈ ਜੀ, ਉਹ ਲੋਕਲ ਡਿਊਟੀ ਨਹੀਂ ਕਰ ਸਕਦਾ, ਠੀਕ ਹੈ ਨਾ ਜੀ। ਅਲੱਗ-ਅਲੱਗ ਕਿਸਮ ਦੀ ਹੁੰਦੀ ਹੈ, ਕਿਸੇ ਨੇ ਪਹਿਲਾਂ ਇਲੈਕਸ਼ਨ ਕਰਵਾਈ ਹੁੰਦੀ ਹੈ, ਉਹ ਦੁਬਾਰਾ ਨਹੀਂ ਉੱਥੇ ਡਿਊਟੀ ਕਰ ਸਕਦਾ। ਇਹ ਇਲੈਕਸ਼ਨ ਕਮਿਸ਼ਨ ਦੀਆਂ ਗਾਈਡਲਾਈਨਾਂ ਮੁਤਾਬਕ ਹੀ ਹੈ ਸਾਰਾ ਕੁਝ ਜੀ। ਉਹਦੇ ਮੁਤਾਬਕ ਹੀ ਡੀਐਸਪੀ ਨਾਭਾ ਚੇਂਜ ਹੋਏ ਨੇ, ਉਹਦੇ ਮੁਤਾਬਕ ਹੀ ਆਪਣੇ ਐਸਡੀਐਮ ਚੇਂਜ ਹੋਏ ਨੇ ਜੀ।
ਨਾਲ ਕਹਿੰਦੇ ਦੇਵ ਮਾਨ ਨੇ ਚੇਂਜ ਕਰਾਏ ਨੇ।
ਉਹ ਨਹੀਂ, ਮੈਂ ਤਾਂ ਕੌਣ ਆ ਚੇਂਜ ਕਰਾਉਣਾ ਜੀ, ਇਹ ਤਾਂ ਇਲੈਕਸ਼ਨ ਕਮਿਸ਼ਨ ਦੀਆਂ ਗਾਈਡਲਾਈਨਾਂ ਨੇ।
ਕਹਿੰਦੇ ਗੱਲ ਬਣਨੀ ਨਹੀਂ, ਕਹਿੰਦੇ ਇਲੈਕਸ਼ਨ 'ਚ ਵੀ ਚੇਂਜ ਕਰਾਓ।
ਨਹੀਂ ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੈ, ਸਾਰਿਆਂ ਦੇ ਬਰਾਬਰ ਨੇ ਜੀ, ਸਾਰਿਆਂ ਦੇ। ਮੈਂ ਕਦੇ ਨਹੀਂ ਮਾਨ ਸਾਹਿਬ ਅੱਜ ਤੱਕ ਮੇਰੇ ਦਫ਼ਤਰ ਦੇ ਵਿੱਚ ਜਿਹੜਾ ਵੀ ਆਇਆ, ਇਹ ਟ੍ਰੈਂਡ ਸੈੱਟ ਕਰਤਾ, ਕਦੇ ਨਹੀਂ ਮੈਂ ਪੁੱਛਿਆ ਕਿ ਤੁਸੀਂ ਅਕਾਲੀ ਦਲ ਦੇ ਹੋ, ਕਾਂਗਰਸ ਦੇ ਹੋ, ਆਮ ਆਦਮੀ ਪਾਰਟੀ ਦੇ ਹੋ ਜੀ, ਕਦੇ ਨਹੀਂ ਪੁੱਛਿਆ।
ਚਲੋ ਇੱਕ ਗੱਲ ਕਲੀਅਰ ਕਰੋ, ਜਿਹੜੀ ਵੋਟਾਂ ਪੈਣੀਆਂ ਨੇ ਬੈਲਟ ਪੇਪਰ ਨਾਲ ਪੈਣੀਆਂ ਨੇ ਜਾਂ ਈਵੀਐਮ ਮਸ਼ੀਨਾਂ ਦੇ ਨਾਲ ਪੈਣੀਆਂ ਨੇ?
ਪਹਿਲ ਦੇ ਆਧਾਰ ਤੇ ਕੰਮ ਕਰੀਦਾ। ਇਹ ਬੈਲਟ ਪੇਪਰ ਨਾਲ ਪੈਂਦੀਆਂ ਨੇ ਜੀ।
ਫਿਰ ਤਾਂ ਧੱਕਾ ਤੁਸੀਂ ਕਰੋਗੇ ਪੱਕਾ।
ਨਹੀਂ ਨਹੀਂ ਨਹੀਂ, ਤੁਸੀਂ ਪਹਿਲਾਂ ਪੁਰਾਣੀਆਂ ਇਲੈਕਸ਼ਨਾਂ ਦੇਖੀਆਂ ਨਾ ਜੀ, ਸਾਡੀ ਇਲੈਕਸ਼ਨ ਬੜੀ ਫੇਅਰ ਹੋਏਗੀ ਜੀ, ਤੁਸੀਂ ਦੇਖ ਲਿਓ ਜੀ, ਤੁਸੀਂ ਮੇਰੇ ਨਾਲ ਹੀ ਰਹਿਣਾ ਜੀ।
ਤੁਹਾਡਾ ਚਿਹਰਾ ਦੱਸ ਰਿਹਾ, ਲੱਗਦਾ ਨਹੀਂ ਮਾਨ ਸਾਹਿਬ। ਨਾ
ਨਹੀਂ ਨਹੀਂ ਨਹੀਂ, ਦੇਖੋ ਤੁਸੀਂ ਮੇਰੇ ਨਾਲ ਹੀ ਰਹੋ, ਤੁਸੀਂ ਕਵਰ ਕਰਦੇ ਹੋ, ਤੁਸੀਂ ਮੇਰੇ ਨਾਲ ਹੀ ਰਹਿਣਾ, ਦੇਖ ਲਿਓ ਜੀ ਕਿਹੜਾ ਧੱਕਾ ਕਰ, ਅਸੀਂ ਤਾਂ ਆਪਦੇ ਕੰਮ ਦੀ ਗੱਲ ਕਰਾਂਗੇ ਜੀ।
ਤੁਸੀਂ ਆਤਿਸ਼ਬਾਜ਼ੀਆਂ ਚਲਾਓਗੇ, ਹਟਦੇ ਨਹੀਂ, ਵਿਉਂਤਬੰਦੀ ਬਣਾ ਲਈ ਤੁਸੀਂ ਕਹਿੰਦੇ।
ਨਹੀਂ, ਹੁਣ ਤੁਸੀਂ ਮੀਡੀਆ ਵਾਲੇ ਨਾ ਜਾਣਬੁੱਝ ਕੇ ਤੁਸੀਂ ਅਖਾੜਾ ਭਖਾਉਣਾ ਚਾਹੁੰਦੇ ਹੋ ਵੀ ਕੁਛ ਨਾ ਕੁਛ ਰੌਲਾ ਰੱਪਾ ਪਵੇ, ਪਰ ਮੈਂ ਆਪੋਜੀਸ਼ਨ ਵਾਲਿਆਂ ਨੂੰ, ਅਕਾਲੀ ਦਲ ਕਾਂਗਰਸ,
ਵਿਰੋਧੀ ਤਾਂ ਡਰੇ ਬੈਠੇ ਨੇ, ਕਹਿੰਦੇ ਪ੍ਰਸ਼ਾਸਨ ਚੇਂਜ ਕਰਾ ਲਿਆ, ਦੇਵ ਮਾਨ ਨੇ ਧੱਕਾ ਹੋਊਗਾ, ਕਹਿੰਦੇ ਉਮੀਦਵਾਰ ਇਹਨਾਂ ਖੜੇ ਕਰੋ, ਛੱਡੋ, ਕਹਿੰਦੇ ਇਹਨਾਂ ਨੂੰ ਇੱਕ ਨੂੰ ਦੇ ਦਿਓ।
ਵਿਰੋਧੀ ਪ੍ਰਸ਼ਾਸਨ ਤੋਂ ਨਹੀਂ ਡਰੇ ਹੋਏ, ਵਿਰੋਧੀ ਡਰੇ ਹੋਏ ਆਮ ਆਦਮੀ ਪਾਰਟੀ ਦੇ ਕੰਮਾਂ ਤੋਂ, ਵੀ ਜਿੰਨੇ ਕੰਮ ਇਹਨਾਂ ਨੇ ਕਰਤੇ, 88 ਸੜਕਾਂ ਆਪਣੇ ਆਪ 'ਚ ਰਿਕਾਰਡ ਹੈ ਜੀ। ਕਹਿੰਦੇ ਨਾਭੇ 'ਚ ਪਿਛਲਾ ਟਰੈਕ ਰਿਕਾਰਡ ਕਢਾ ਕੇ
ਤੁਸੀਂ ਡੀਐਸਪੀ ਬੜਾ ਘੈਂਟ ਲਿਆਂਦਾ, ਉਹਦਾ ਖੰਘਣ ਨਹੀਂ ਦੇਣਾ ਉਹਨੇ ਕਿਸੇ ਨੂੰ।
ਨਹੀਂ ਨਹੀਂ, ਬਲ ਸਾਹਿਬ ਇੱਥੇ ਤਿੰਨ ਥਾਣੇ ਆ, ਤਿੰਨਾਂ 'ਚ ਹੀ ਐਸਐਚਓ ਰਹੇ ਨੇ ਜੀ। ਹੁਣ ਬਤੌਰ ਡੀਐਸਪੀ ਬਣ ਕੇ ਆਏ ਆ, ਬੜੇ ਸੁਲਝੇ ਹੋਏ ਸਿਆਣੇ ਨੇ ਜੀ, ਹਰੇਕ ਦੀ ਗੱਲ ਸੁਣਦੇ ਆ। ਉਹਨਾਂ ਦੀ ਜਾਣ ਪਛਾਣ ਕਾਂਗਰਸੀਆਂ ਨਾਲ ਵੀ ਹੈ, ਅਕਾਲੀ ਦਲ ਵਾਲਿਆਂ ਨਾਲ ਵੀ ਹੈ, ਤੇ ਚਲੋ ਹੁਣ ਆਪ ਪਾਰਟੀ ਨਹੀਂ।
ਨਹੀਂ ਹੁਣ ਤਾਂ ਆਪ ਨਾਲ ਵੱਧ ਆ।
ਦੇਖੋ ਅਫਸਰ ਜਿਹੜਾ ਹੁੰਦਾ ਨਾ ਜੀ, ਅਫਸਰ ਨੇ ਫਿਰ ਕਾਨੂੰਨ ਦੇ ਮੁਤਾਬਕ ਕੰਮ ਕਰਨਾ ਹੁੰਦਾ ਜੀ। ਅਸੀਂ ਪਹਿਲਾਂ ਮੈਡਮ ਮਨਦੀਪ ਕੌਰ ਜੀ ਰਹੇ ਆ ਜੀ, ਬੜਾ ਫੇਅਰ, ਕਦੇ ਪੁੱਛਿਓ ਉਹਨਾਂ ਨੂੰ ਜੀ, ਕਦੇ ਕੋਈ ਇੰਟਰਫੇਰੈਂਸ ਨਹੀਂ ਜੀ, ਕਦੇ ਇਹ ਨਹੀਂ ਕਿਹਾ ਕਿ ਇਹਨੂੰ ਐਂ ਕਰ ਦਿਓ, ਉਹਨੂੰ ਐਂ ਕਰ ਦਿਓ। ਜੋ ਕਾਨੂੰਨ ਮੁਤਾਬਕ ਸਹੀ ਗੱਲ ਬਣਦੀ ਹੈ ਨਾ ਜੀ, ਤੇ ਉਹ ਉਹੀ ਹੁੰਦਾ ਜੀ।
ਕਹਿੰਦੇ ਦੇਵ ਮਾਨ ਨੇ ਡੀਐਸਪੀ ਲਈ ਲਿਸਟ ਭੇਜਤੀ, 15 ਤੋਂ 18 ਸੀਟਾਂ ਸਾਨੂੰ ਬਲਾਕ ਸੰਮਤੀ ਦੀਆਂ ਤੇ 2 ਜ਼ਿਲ੍ਹਾ ਪਰਿਸ਼ਦ ਦੀਆਂ ਆਉਣੀਆਂ ਚਾਹੀਦੀਆਂ ਨੇ, ਕਿਸੇ ਤਰੀਕੇ ਨਾਲ ਲਿਆ ਕੇ ਦਿਓ।
ਇਹ ਸੂਤਰ ਦੱਸ ਰਹੇ ਜੀ ਕੋਈ?
ਸੂਤਰ ਦੇਵ ਮਾਨ ਦਾ ਸੂਤਰ।
ਨਹੀਂ ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ। ਸਭ ਦੇ ਪੇਪਰ ਸਬਮਿਟ ਹੋਣਗੇ। ਜਿਹੜਾ ਜਿਹੜਾ ਇਲੈਕਸ਼ਨ ਲੜਨਾ ਚਾਹੁੰਦਾ, ਜੀ ਆਇਆਂ ਨੂੰ, ਲੜੋ ਇਲੈਕਸ਼ਨ, ਫਿਰ ਇਲੈਕਸ਼ਨ ਹੋਏਗੀ, ਅੱਛੇ ਤਰੀਕੇ ਨਾਲ ਇਲੈਕਸ਼ਨ ਹੋਏਗੀ। ਬਾਕੀ ਲੋਕਤੰਤਰ 'ਚ ਲੋਕ ਵੱਡੇ ਹੁੰਦੇ ਆ, ਸੰਗਤ ਵੱਡੀ ਆ, ਸੰਗਤ ਨੇ ਫੈਸਲਾ ਕਰਨਾ। ਜਦੋਂ ਮੈਂ 22 ਦੀ ਇਲੈਕਸ਼ਨ ਲੜਦਾ ਸੀ, ਮੈਨੂੰ ਕਈਆਂ ਨੇ ਕਹਿਣਾ, ਮਾਨ ਸਾਹਿਬ ਗੱਲ ਨਹੀਂ ਬਣਨੀ। ਮੈਂ ਕਿਹਾ ਜੀ ਗੱਲ ਤਾਂ ਮਾਲਕ ਨੇ ਬਣਾਉਣੀ ਹੈ ਜੀ। ਕਹਿੰਦੇ ਨਹੀਂ ਨਹੀਂ, ਗੱਲ ਨਹੀਂ ਬਣਨੀ ਜੀ, ਕਾਂਗਰਸ ਦੁਬਾਰਾ ਰਿਪੀਟ ਕਰ ਰਹੀ ਹੈ। ਮੈਂ ਕਿਹਾ ਦੇਖੋ, ਸਾਡਾ ਕੰਮ ਹੈ, ਮਾਲੀ ਦਾ ਕੰਮ ਪਾਣੀ ਦੇਣਾ, ਭਰ ਭਰ ਮਸ਼ਕਾਂ ਪਾਵੇ, ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ, ਇਹ ਮਾਲਕ ਦੇ ਹੱਥਾਂ 'ਚ, ਤਾਂ ਆਪਦਾ ਕੰਮ ਕਰ ਰਹੇ ਹਾਂ ਜੀ। ਪਰ ਜਦੋਂ ਰਿਜ਼ਲਟ ਆਇਆ ਜੀ, ਇਤਿਹਾਸ ਸਿਰਜਿਆ ਗਿਆ ਜੀ, ਇਤਿਹਾਸ ਸਿਰਜਿਆ ਗਿਆ।
ਹੋ ਰਹੇ ਸੀ, ਬਿਲਕੁਲ।
ਇੰਨੀ ਵੋਟ ਕਦੇ ਕਿਸੇ ਐਮਐਲਏ ਨੂੰ ਨਹੀਂ ਪਈ, ਐਡਾ ਵੱਡਾ ਮਾਰਜਨ ਵਿਧਾਨ ਸਭਾ ਨਾਭਾ 'ਚ ਕਿਸੇ ਐਮਐਲਏ ਦਾ ਨਹੀਂ ਆਇਆ ਜੀ, ਹਨਾ। ਇਸ ਕਰਕੇ ਦੇਖੋ, ਮੈਂ ਤਾਂ ਸੇਵਾਦਾਰ ਹਾਂ ਜੀ, ਮੈਂ ਤਾਂ ਨੀਵਾਂ ਹੋ ਕੇ ਹੱਥ ਜੋੜ ਕੇ ਸਿਰ ਝੁਕਾ ਕੇ ਚੱਲਣ ਵਾਲਾ ਬੰਦਾ। ਮੈਂ ਤਾਂ ਪੈਰਾਂ ਤੋਂ ਹੁਣ ਦੇ ਰੋਜ਼ ਦੀ ਮੇਰੀ ਐਵਰੇਜ ਆ, ਹੁਣ ਵੀ ਮੈਂ 300-400 ਬੰਦੇ ਦੇ ਡੇਲੀ ਪੈਰੀਂ ਹੱਥ ਲਾਉਣਾ ਸੰਗਤ ਦੇ।
ਪਰ ਐਮਐਲਏ ਸਾਹਿਬ, ਇੱਕ ਗੱਲ ਤਾਂ ਮੰਨਦੇ ਹੋ ਤੁਸੀਂ, ਕਹਿੰਦੇ ਜਦੋਂ ਬੰਦਾ ਪਾਵਰ 'ਚ ਹੁੰਦਾ ਪਰ ਲੋਕ ਕੁਦਰਤੀ ਕਹਿੰਦੇ ਐਂਟੀ ਹੋ ਜਾਂਦੇ ਨੇ, ਜਦੋਂ ਵਿਰੋਧੀ ਧਿਰ 'ਚ ਹੁੰਦਾ ਲੋਕ ਨਾਲ ਹੋ ਜਾਂਦੇ ਨੇ। ਇਹ ਸੱਚਾਈ ਹੈਗੀ ਕਿ ਨਹੀਂ?
ਇਹ ਹੈਗੀ ਹੈ ਜੀ ਬਿਲਕੁਲ। ਜਦੋਂ ਆਪਾਂ ਕੰਮ ਕਰਦੇ ਨਾ, ਨੈਚੁਰਲੀ ਤੁਸੀਂ ਕੋਈ ਪਾਵਰ ਤੁਹਾਨੂੰ ਮਿਲੀ ਆ ਤਾਂ ਨੈਚੁਰਲੀ ਕਈ ਬੰਦੇ ਆਪਣੇ ਮਨ ਨਾਲ ਮੈਨੂਪਲੇਟ ਕਰਨ ਦੀ ਕੋਸ਼ਿਸ਼ ਕਰਦੇ ਆ ਵੀ ਮੇਰਾ ਕੰਮ ਇੱਦਾਂ ਹੋ ਜੇ, ਮੇਰਾ ਕੰਮ ਇੱਦਾਂ ਹੋ ਜੇ। ਉਹ ਹਰੇਕ ਪਾਰਟੀ 'ਚ ਹੁੰਦੇ ਨੇ ਜੀ। ਉਹ ਕੁਛ ਕੁ ਹੁੰਦੇ ਨੇ ਜੀ, 1-2% ਲੋਕ ਇਸ ਤਰ੍ਹਾਂ ਦੇ ਹੁੰਦੇ ਨੇ ਜਿਹੜੇ ਜਿਹੜੇ ਕੰਮ ਨਹੀਂ ਹੁੰਦਾ ਫਿਰ ਉਹ ਬੁਰਾ ਕਹਿਣ ਲੱਗ ਜਾਂਦੇ, ਦੇਖੋ ਜੀ ਅਸੀਂ ਸਾਥ ਦਿੱਤਾ ਸੀਗਾ, ਹੁਣ ਸਾਡਾ ਕੰਮ ਨਹੀਂ ਹੋ ਰਿਹਾ। ਪਰ ਜਿਹੜੇ ਸਰਬੱਤ ਦੇ ਭਲੇ ਦੀ ਗੱਲ ਆ, ਪਿੰਡਾਂ ਦੀ ਡਿਵੈਲਪਮੈਂਟ ਦੀ ਗੱਲ ਆ, ਸ਼ਹਿਰ ਦੀ ਡਿਵੈਲਪਮੈਂਟ ਦੀ ਗੱਲ ਆ, ਤਾਂ ਉਹਦੇ ਵਿੱਚ ਸਰਬਪੱਖੀ ਵਿਕਾਸ ਆਮ ਆਦਮੀ ਪਾਰਟੀ ਕਰ ਰਹੀ ਹੈ। ਕਿਸੇ ਨਾਲ ਕੋਈ ਪੱਖਪਾਤ ਨਹੀਂ ਹੈ ਇੰਡੀਵਿਜੂਅਲ ਵੀ ਹਾਂ ਮੇਰੇ ਮੁੰਡੇ ਨੂੰ ਨੌਕਰੀ ਲਵਾ ਦਿਓ, ਦੇਵ ਮਾਨ ਨੇ ਸਿਫਾਰਸ਼ ਨਹੀਂ ਕੀਤੀ, ਅਸੀਂ ਨਾ ਹੀ ਕਿਸੇ ਦੀ ਕਰਦੇ ਹਾਂ ਜੀ। ਸਭ ਦੇ ਸਾਡੇ ਬੱਚੇ ਆਪਣੇ ਨੇ ਸਾਰੇ ਜੀ। ਮੈਰਿਟ ਜਿਹੜਾ ਬੱਚਾ ਚੰਗੀ ਪਰਵਰਿਸ਼ ਪਲਿਆ, ਜਿਹਦੀ ਚੰਗੀ ਮਾਂ-ਬਾਪ ਨੇ ਪਰਵਰਿਸ਼ ਕੀਤੀ ਹੈ, ਚੰਗੀ ਉਹਦਾ ਖਿਆਲ ਰੱਖਿਆ ਪੜ੍ਹਾਈ 'ਚ, ਉਹਦੇ ਮੈਰਿਟ ਵਧੀਆ ਬਣ ਗਈ ਤੇ ਉਹਨੂੰ ਆਪਣੇ ਆਪ ਨੌਕਰੀ ਮਿਲ ਜਾਣੀ, ਉਹ ਨਾਰਾਜ਼ ਹੋ ਸਕਦਾ ਜੀ।
ਬਿਲਕੁਲ। ਲਾਸਟ ਸਵਾਲ ਆ, ਕੋਈ ਇਹ ਕਿੰਨੀਆਂ ਰੈਲੀਆਂ ਹੋਣਗੀਆਂ ਨਾਭੇ 'ਚ? ਕੋਈ ਦਿੱਗਜ ਆਗੂ ਰੈਲੀਆਂ 'ਚ ਪਹੁੰਚੂਗਾ? ਤੁਸੀਂ ਆਪ ਹੀ ਇਕੱਲੇ ਚੋਣ ਕੰਪੇਨ ਕਰੋਗੇ ਪਿੰਡਾਂ ਜਾ ਕੇ?
ਦੇਖੋ, ਮੈਂ ਤਾਂ ਮੇਰਾ ਤਾਂ ਹਲਕਾ ਜੀ, ਮੈਂ ਤਾਂ ਕਰਨੀ ਹੈ ਚੋਣ ਕੰਪੇਨ। ਬਾਕੀ ਮੈਂ ਉਮੀਦ ਕਰਦਾ ਕਿ ਹਾਈ ਕਮਾਂਡ ਵੱਲੋਂ, ਮੁੱਖ ਮੰਤਰੀ ਸਾਹਿਬ ਵੱਲੋਂ ਵੀ ਕੋਈ ਵੱਡੇ ਪ੍ਰੋਗਰਾਮ ਜਿਹੜੇ ਆ ਉਹ ਲਿਖੇ ਜਾ ਸਕਦੇ ਆ।
ਉਹ ਤਾਂ ਜਾਪਾਨ ਚਲੇ ਗਏ ਮੁੱਖ ਮੰਤਰੀ ਸਾਹਿਬ ਤਾਂ
ਕੌਣ ਜੀ? ਨਹੀਂ ਆ ਰਿਹਾ, ਜਾਪਾਨ ਕਿਹੜਾ ਦੂਰ ਹੈ ਜੀ, ਉਹ ਤਾਂ ਚਲੋ।
ਉਹ 10 ਦਿਨ ਛੁੱਟੀ ਲੈ ਗਏ, ਕਹਿੰਦੇ ਦੇਵ ਮਾਨ ਨੂੰ ਚਾਰਜ ਦੇ ਗਏ।
ਚਲੋ ਇਹ ਤਾਂ ਮਜ਼ਾਕ ਦੀਆਂ ਗੱਲਾਂ ਨੇ ਜੀ। ਤੇ ਜਿਸ ਤਰ੍ਹਾਂ ਵੀ ਸੰਗਤ ਦੇ ਕੋਲ ਜਾਵਾਂਗੇ, ਇਕੱਲੇ ਇਕੱਲੇ ਪਿੰਡ ਦੇ ਵਿੱਚ ਜਾ ਕੇ ਕੁੰਡਾ ਖੜਕਾਵਾਂਗੇ, ਆਪਣੀ ਗੱਲ ਕਹਾਂਗੇ।
ਜੇ ਕੁੰਡੇ ਨੇ ਖੋਲ੍ਹਿਆ ਕਿਸੇ ਨੇ, ਜੇ ਕੁੰਡਾ ਨਾ ਖੋਲ੍ਹਿਆ ਕਿਸੇ ਨੇ, ਤੁਸੀਂ ਕਹਿੰਦੇ ਕੁੰਡਾ ਖੜਕਾਵਾਂਗੇ ਅਸੀਂ, ਜੇ ਕੁੰਡਾ ਨਾ ਖੋਲ੍ਹਿਆ ਕਿਸੇ ਨੇ।
ਹਾਂਜੀ, ਨਹੀਂ ਕੁੰਡਾ ਤਾਂ ਸੰਗਤ ਖੋਲ੍ਹਦੀ ਹੈ ਜੀ। ਕੋਈ ਘਰੇ ਗਿਆ ਤਾਂ ਆਪਣੇ ਪੰਜਾਬ ਦਾ ਕਲਚਰ ਆ, ਕੋਈ ਘਰੇ ਆ ਜਾਵੇ ਆਪਾਂ ਉਹਨੂੰ ਮਹਿਮਾਨ ਨੂੰ ਰੱਬ ਦਾ ਰੂਪ ਸਮਝਦੇ ਹਾਂ। ਆਪਾਂ ਕਿਸੇ ਕੋਲ ਚੱਲ ਕੇ ਜਾਓ, ਠੀਕ ਹੈ ਜੀ। ਹਾਂ, ਉਹ ਗੱਲ ਹੋ ਸਕਦੀ ਕੋਈ ਘਰੇ ਨਹੀਂ, ਇਕੱਲੀ ਬੇਬੇ ਆ, ਬੇਬੇ ਦੇ ਪੈਰੀਂ ਹੱਥ ਲਾ ਕੇ ਬੇਬੇ ਨੂੰ ਬੇਨਤੀ ਕਰਾਂਗੇ। ਜੋ ਵੀ ਘਰੇ ਮਿਲਣਗੇ ਸਭ ਨੂੰ ਬੇਨਤੀ ਕਰਾਂਗੇ। ਜੋ ਕੋਈ ਰਸਤੇ 'ਚ ਮਿਲੂ, ਕਿਤੇ ਕੋਈ ਨੁੱਕੜ ਮੀਟਿੰਗ 'ਚ ਮਿਲੂਗਾ, ਕਿਸੇ ਕੋਈ ਪ੍ਰੋਗਰਾਮ 'ਚ ਮਿਲੂਗਾ, ਫੋਨ ਕਰਾਂਗੇ। ਸਾਡੇ ਆਲੇ ਦੁਆਲੇ ਵਾਲੇ ਐਮਐਲਏ ਇੱਕ ਦੂਜੇ ਦੀ ਮਦਦ ਕਰਨਗੇ ਵੀ ਭਾਈ ਰਿਸ਼ਤੇਦਾਰਾਂ ਨੂੰ ਫੋਨ ਕਰੋ, ਆਪਣੇ ਬੰਦਿਆਂ ਨੂੰ ਫੋਨ ਕਰੋ। ਜੋ ਵੀ ਹੁੰਦਾ ਜੀ ਸਾਰਾ, ਜੋ ਵੀ ਮਤਲਬ ਪਬਲਿਕ ਨੂੰ ਜਿਹੜਾ ਟੱਚ ਕਰਨ ਦਾ ਤਰੀਕਾ, ਉਹ ਸਾਰੀ ਅਸੀਂ ਕੰਮ ਕਰ ਕਰਕੇ ਡੋਰ ਡੋਰ ਕਰਾਂਗੇ, ਠੀਕ ਹੈ ਜੀ, ਆਪਣੀ ਗੱਲ ਰੱਖਾਂਗੇ ਔਰ ਕੁੰਡਾ ਖੜਕਾਵਾਂਗੇ, ਕੁੰਡਾ ਖੁੱਲੂਗਾ, ਉਹ ਆਸ਼ੀਰਵਾਦ ਦੇਣਗੇ ਤੇ ਸੁਪੜਾ ਸਾਫ਼ ਜਿਹੜਾ ਹੈ ਜੀ, ਆਮ ਆਦਮੀ ਪਾਰਟੀ ਸਾਰੀਆਂ ਚੋਣਾਂ ਜਿੱਤ ਕੇ ਨਾਭਾ ਦੇ ਵਿੱਚ ਕਰੂਗੀ ਜੀ। ਜੀ ਜੀ।
17 ਦੇ ਚੋਣ ਨਤੀਜੇ ਨੇ ਜਿਹੜੇ ਬਲਾਕ ਸੰਮਤੀ ਤੇ ਜ਼ਿਲ੍ਹਾ ਪਰਿਸ਼ਦ ਦੇ ਸਿੱਧ ਕਰ ਦੇਣਗੇ ਪੰਜਾਬ ਸਰਕਾਰ ਦੀ 4 ਸਾਲ ਦੀ ਕਾਰਗੁਜ਼ਾਰੀ। ਨਾਭਾ ਦੇ ਵਿਧਾਇਕ ਕਹਿੰਦੇ ਨੇ ਕੱਲੇ ਕੱਲੇ ਘਰ ਦਾ ਕੁੰਡਾ ਖੜਕਾ ਕੇ ਵੋਟ ਹਾਸਲ ਕਰਾਂਗੇ, ਜਿਹੜਾ ਬਿਲਕੁਲ ਸਾਰੀਆਂ ਸੀਟਾਂ ਤੇ ਜਿੱਤ ਹਾਸਲ ਕਰਾਂਗੇ। ਵੋਟਰ ਕਿਸ ਦੇ ਹੱਕ ਦੇ ਵਿੱਚ ਫਤਵਾ ਦਿੰਦੇ ਨੇ, 17 ਤਰੀਕ ਦਾ ਨਤੀਜਾ 4 ਵਜੇ ਤੱਕ ਕਲੀਅਰ ਹੋ ਜਾਵੇਗਾ। ਨਾਭਾ ਤੋਂ ਹਰਮੀਤ ਸਿੰਘ ਮਾਨ।